ਅੱਜ ਕੱਲ੍ਹ ਅਤਰ ਵਾਲੇ ਬਹੁਤ ਸਾਰੀਆਂ ਸ਼ਾਪਸ ਹੋ ਗਈਆਂ, ਆਪਣਾ ਕਿੰਨਾ ਪੁਰਾਣਾ ਕੰਮ ਆ?
ਹੂੰ ਸਾਡੇ ਦਾਦਾ ਪੜਦਾਦਾ ਜੀ ਕੰਮ ਕਰਦੇ ਰਹੇ ਆ। ਡੇਢ ਸਾਲ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀ ਪੰਜਾਬ 'ਚ ਕੀ ਹੁੰਦਾ ਹੈ ਅਤਰ ਕਬੀ ਪਰਫਿਊਮ।
ਵੀ ਅਤਰ ਕੀ ਹੁੰਦਾ, ਪਰਫਿਊਮ ਕੀ ਹੁੰਦਾ।
ਅਤਰ ਦਾ ਮਤਲਬ ਇਹ ਹੈ ਕਿ ਕਿਸੇ ਚੀਜ਼ ਦਾ ਅਰਕ ਕੱਢ ਲਿਆ। ਤੁਸੀਂ ਮੇਥੋਂ ਪਰਫਿਊਮ ਮੰਗੋਗੇ, ਮੈਂ ਤੁਹਾਨੂੰ ਕਾਫੀ ਚੀਜ਼ਾਂ ਪੁੱਛੂੰਗਾ, ਕਾ ਸਕਿਨ ਤੇ ਥੋੜ੍ਹੇ ਲਾ ਕੇ ਦੇਖੂੰਗਾ, ਫੇਰ ਤੁਹਾਨੂੰ ਦਊਂਗਾ। ਜਿਵੇਂ ਆਹ ਊਦ ਵਨ ਸਾਡਾ hot selling, top selling perfume ਹੈ।
ਠੀਕ
ਇਹ 'ਚ ਅਸੀਂ ਕੀ ਕੀਤਾ ਵਿਆ, ਗੁਲਾਬ ਦਾ ਅਰਕ, ਠੀਕ ਆ, ਊਦ ਦਾ ਅਰਕ ਤੇ ਕਾਫੀ ਚੀਜ਼ਾਂ ਹੋਰ ਮਿਕਸ ਕਰਕੇ, ਫੁੱਲਾਂ ਵਾਲੀਆਂ ਮਿਕਸ ਕਰਕੇ ਇਹਨੂੰ ਬਣਾਇਆ। ਅਰਬਾਂ ਦੀ ਸ਼ੇਖਾਂ ਦੀ ਗੁੱਗਲ ਧੂਣੀ ਪੰਜਾਬੀ 'ਚ। ਕਿੱਟ ਸੈੱਟ ਦਿੰਦੇ ਆ।
ਠੀਕ ਹੈ ਜੀ।
ਕਿੱਟ ਸੈੱਟ ਦਾ ਮਤਲਬ ਚਾਰ ਪਰਫਿਊਮ, ਤਿੰਨ ਅਤਰ ਮੇਨ ਹੁੰਦੇ ਆ।
ਅੱਛਾ ਜੀ,
ਉਸ ਤੋਂ ਬਾਅਦ ਇਹਦੇ ਨਾਲ ਇੱਕ ਪੰਜਾਹ ਐਮ ਐਲ ਪਰਫਿਊਮ ਫ੍ਰੀ ਹੁੰਦਾ ਤੇ ਸੈਂਪਲ ਫ੍ਰੀ ਹੁੰਦੇ ਆ, ਇੱਕ ਕਾਰ ਪਰਫਿਊਮ ਫ੍ਰੀ ਹੁੰਦਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਰਿਜ਼ਵਾਨ ਕੋਲ ਪਹੁੰਚੇ ਆ, ਜਿਨ੍ਹਾਂ ਦਾ ਖਾਨਦਾਨੀ ਅਤਰ ਤੇ ਪਰਫਿਊਮ ਦਾ ਕੰਮ ਹੈ। ਬਾਈ ਹੋਰੀ ਜਿਹੜੀ ਕੁਆਲਿਟੀ ਦੇ ਆਉਂਦੇ ਨੇ ਨਾ, ਹਰ ਕੋਈ ਇਹ ਸੋਚਦਾ ਵੀ ਲੈ ਕੇ ਕਿੱਥੋਂ ਆਏ ਹੋ। ਜਿਹੋ ਜਿਹਾ ਬੰਦੇ ਦਾ ਟੇਸਟ ਆ, ਉਹੀ ਜਿਹੀ ਚੀਜ਼ ਨਾ ਸਿਲੈਕਟ ਕਰਾ ਦਿੰਦੇ ਨੇ, ਬੰਦਾ ਘਰੇ ਜਾ ਕੇ ਵੀ ਸੋਚਦਾ। ਬਾਕੀ ਜੇ ਕਹਿੰਦਾ ਤਾਂ ਇੱਕ ਵਾਰ ਚੀਜ਼ ਲੱਗ ਗਈ, ਵਿਆਹ ਦੇ ਵਿੱਚ ਲੋਕ ਪੁੱਛਦੇ ਆ ਬਈ ਇਹ ਲੈ ਕੇ ਕਿੱਥੋਂ ਆਇਆ ਪਰਫਿਊਮ। ਤੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਰਿਜ਼ਵਾਨ, ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ।
ਲੋਕੇਸ਼ਨ ਆਪਣੀ ਜੈਤੋ ਮੰਡੀ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ, ਗਲੀ ਨੰਬਰ ਚਾਰ ਆ, ਕੋਟਕਪੂਰਾ ਰੋਡ ਤੇ, ਜੈਤੋ ਮੰਡੀ।
ਜੀ ਜੀ ਬਾਈ, ਇੱਕ ਗੱਲ ਸਭ ਤੋਂ ਪਹਿਲਾਂ ਕਲੀਅਰ ਕਰ ਦਈਏ ਦਰਸ਼ਕਾਂ ਦਾ ਇੱਕ ਡਾਊਟ ਹੋਣਾ, ਕਿਉਂਕਿ ਅੱਜ ਕੱਲ੍ਹ ਅਤਰ ਵਾਲੇ ਬਹੁਤ ਸਾਰੀਆਂ ਸ਼ਾਪਸ ਹੋ ਗਈਆਂ, ਆਪਣਾ ਕਿੰਨਾ ਪੁਰਾਣਾ ਕੰਮ ਆ?
ਹੂੰ ਸਾਡੇ ਦਾਦਾ ਪੜਦਾਦਾ ਜੀ ਕੰਮ ਕਰਦੇ ਰਹੇ ਆ ਇਹ, ਤੇ ਅਸੀਂ ਇਹ ਕੰਮ ਹੁਣ ਸਟਾਰਟਅਪ ਕੀਤਾ, ਅੱਜ ਤੋਂ ਢਾਈ ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਸ਼ੌਂਕੀ ਬਾਈ ਦੀ ਵੀਡੀਓ ਪਵਾਈ ਸੀਗੀ, ਉਹ ਸ਼ੌਂਕੀ ਬਾਈ ਦੀ ਵੀਡੀਓ ਚੱਲਦੀ ਨੂੰ ਡੇਢ ਸਾਲ ਹੋ ਗਿਆ, ਤੇ ਡੇਢ ਸਾਲ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀ ਪੰਜਾਬ 'ਚ ਕੀ ਹੁੰਦਾ ਹੈ ਅਤਰ ਕਬੀ ਪਰਫਿਊਮ।
ਠੀਕ ਹੈ ਸ਼ੌਂਕੀ ਸਾਹਿਬ ਬਾਈ ਜੀ। ਠੀਕ ਹੈ ਜੀ। ਵੀ ਅਤਰ ਕੀ ਹੁੰਦਾ, ਪਰਫਿਊਮ ਕੀ ਹੁੰਦਾ।
ਜਦੋਂ ਆਪਣੀ ਵੀਡੀਓ ਚੱਲੀ, ਉਹ ਸਾਰਿਆਂ ਨੇ ਜਿਵੇਂ ਮਰਜ਼ੀ ਉਹ ਕਹਿੰਦੇ ਆਪਦਾ ਕੰਮ ਸ਼ੁਰੂ ਕਰ ਲਿਆ।
ਠੀਕ ਹੈ ਜੀ। ਮਤਲਬ ਸਿਉਣੇ ਰੰਗੀਆਂ ਸੀਸੀਆਂ ਸਾਰਿਆਂ ਨੇ ਰੱਖ ਲਈਆਂ, ਪਰ ਵਿੱਚ ਜਿਹੜਾ ਜੰਤਰ ਹੈ ਉਹ ਨਹੀਂ ਕਿਸੇ ਕੋਲੋਂ ਮਿਲਦਾ।
ਹਾਂ, ਉਹ ਉਹ ਨਹੀਂ ਕਿਸੇ ਨੂੰ, ਉਹ ਆਪਣੇ ਕੋਲ ਰਿਜ਼ਵਾਨ ਕੋਲ ਹੀ ਮਿਲੂਗਾ ਵੀ ਕੀ ਚੀਜ਼ ਹੈ।
ਜੀ ਬਾਈ ਰਿਜ਼ਵਾਨ, ਹੁਣ ਪਹਿਲਾਂ ਤਾਂ ਇਹ ਦੱਸ ਦੀ ਵੀ ਚੀਜ਼ ਹੁੰਦੀ ਕੀ ਅਤਰ, ਕਿਉਂਕਿ ਨਾਰਮਲ ਜਿਵੇਂ ਆਪਾਂ ਕਿਸੇ ਸ਼ੌਪ ਤੇ ਜਾਂਦੇ ਹਾਂ, ਆਪਾਂ ਪਰਫਿਊਮ ਲੈ ਲੈਂਦੇ ਹਾਂ, ਉਹ ਕਹਿੰਦੇ ਇਸਕੇ ਅੰਦਰ ਪਾਣੀ ਨਹੀਂ ਹੈ, ਪਰ ਹੁਣ ਆਪਣੇ ਵਾਲੇ ਦੇ ਵਿੱਚ ਕੀ ਸਿਸਟਮ ਹੁੰਦਾ, ਇਹਨੂੰ ਥੋੜ੍ਹਾ ਸਮਝਾਈਏ ਦਰਸ਼ਕਾਂ ਨੂੰ।
ਹੂੰ ਹੂੰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜਿਹੜੇ ਅੱਜ ਕੱਲ੍ਹ ਸਿਸਟਮ ਆ, ਆਹ ਤਾਂ ਕਹਿ ਦਿੰਦੇ ਆ ਫਿਸ ਫਿਸ ਵਾਲਾ ਤਾਂ ਪਰਫਿਊਮ ਹੈ, ਤੇ ਜਿਹੜਾ ਗੋਲੀ ਨਾਲ ਲਾ ਲਿਆ ਉਹ ਇਤਰ ਹੈ ਵੀ ਅੱਜ ਕੱਲ੍ਹ ਸੋਚਦੇ ਆ, ਪਰ ਐਂ ਨਹੀਂ ਹੁੰਦਾ ਬਾਈ।
ਜੀ ਬਾਈ ਜੀ। ਠੀਕ ਹੈ ਜੀ। ਹੂੰ
ਆਹ ਜਿਹੜਾ ਪਰਫਿਊਮ ਹੈ, ਇਹਦਾ ਬੇਸ ਹੈ, ਬੇਸ ਨੂੰ ਵੀ ਅਤਰ ਕਹਿ ਦਿੰਦੇ ਆ, ਪਰ ਮੇਨ ਅਤਰ ਦਾ ਮਤਲਬ ਇਹ ਹੈ ਕਿ ਕਿਸੇ ਚੀਜ਼ ਦਾ ਅਰਕ ਕੱਢ ਲਿਆ।
ਜੀ।
ਹਾਂ, ਅਰਕ ਕੱਢ ਕੇ ਵੀ ਉਹ ਚੀਜ਼ ਆਪਾਂ ਪੇਸ਼ ਕਰਦੇ ਹਾਂ। ਹੁਣ ਇਹ ਚੀਜ਼ਾਂ ਅਲੱਗ-ਅਲੱਗ ਹੁੰਦੀਆਂ, ਇਹ ਸਮਝਣ ਤੇ ਆ ਵੀ ਕਿਵੇਂ ਸਮਝਦੇ ਆ।
ਠੀਕ ਹੈ ਬਾਈ ਜੀ।
ਜੀ
ਮੇਨ ਗੱਲ ਜਿਹੜੀ ਅਰਕ ਵਾਲੀ ਚੀਜ਼ ਉਹ ਅਤਰ ਆ ਗਈ, ਜਿਹੜਾ ਸਿੰਪਲ ਕੋਈ ਵੀ ਘੋਲ ਕਰਕੇ ਦੇਤਾ ਉਹ ਪਰਫਿਊਮ ਆ ਗਿਆ।
ਜੀ ਜੀ ਜੀ
ਠੀਕ ਆ ਬਾਈ ਜੀ। ਇਹ ਨਹੀਂ ਹੈਗਾ ਵੀ ਬੋਤਲ ਜੀ ਦੇਖ ਲਈ ਵੀ ਇਹ ਅਤਰ ਆ ਗਈ।
ਨਾ ਆਏ ਨਹੀਂਗਾ। ਹੁਣ ਤੁਸੀਂ ਮੇਥੋਂ ਪਰਫਿਊਮ ਮੰਗੋਗੇ, ਮੈਂ ਤੁਹਾਨੂੰ ਕਾਫੀ ਚੀਜ਼ਾਂ ਪੁੱਛੂੰਗਾ, ਕਾ ਸਕਿਨ ਤੇ ਥੋੜ੍ਹੇ ਲਾ ਕੇ ਦੇਖੂੰਗਾ, ਫੇਰ ਤੁਹਾਨੂੰ ਦਊਂਗਾ। ਐ ਨਹੀਂ ਮੈਂ ਵੀ ਹਰੇਕ ਤੁਸੀਂ ਕਹਤਾ ਵੀ ਮੈਨੂੰ ਆਹ ਦੇ ਦਿਓ, ਨਾ ਜੀ, ਐ ਨਹੀਂ। ਬੈਠੋ, ਗੱਲਬਾਤ ਕਰਦੇ ਆ, ਪੂਰਾ ਪ੍ਰੋਪਰ ਦੇ ਕੇ ਫਿਰ ਦਊਂਗਾ ਤੁਹਾਨੂੰ।
ਠੀਕ ਹੈ ਜੀ। ਤੇ ਜਿਹੜੇ ਬਾਈ ਦੂਰ ਬੈਠੇ ਨੇ ਫਿਰ ਉਹਨਾਂ ਨੂੰ ਫੋਨ ਤੇ ਗੱਲਬਾਤ?
ਦੂਰ ਫੋਨ ਤੇ ਗੱਲਬਾਤ ਕਰਕੇ ਪੂਰੀ ਨੇਚਰ, ਸਾਰਾ ਸਿਸਟਮ ਜਿਹੜਾ ਸਾਡਾ ਹੈਗਾ, ਅਸੀਂ ਪੁੱਛ ਕੇ ਗੱਲਬਾਤ ਕਰਕੇ, ਸਾਡੇ ਭਰਾ ਕੈਨੇਡਾ ਅਮਰੀਕਾ ਵਾਲੇ ਜਿਹੜੇ ਬੈਠੇ ਆ, ਉਹਨਾਂ ਨੂੰ ਪਤਾ ਅਸੀਂ ਉਹਨਾਂ ਨਾਲ ਇਹੋ ਜਿਹੀ ਗੱਲਬਾਤ ਹੀ ਕਰਦੇ ਹਾਂ।
ਠੀਕ ਹੈ ਜੀ।
ਜੀ
ਮਤਲਬ ਉਹੀ ਗੱਲ ਆ ਵੀ ਬੰਦੇ ਦੀ ਬਰੀਕੀ ਜਾਣ ਲੈਂਦੇ ਹੋ ਵੀ ਇਹਨੂੰ ਕੀ ਲੋੜ ਹੈ, ਕਿਹੋ ਜਿਹੀ ਰਿਕੁਆਇਰਮੈਂਟ ਹੈ ਇਹਦੀ, ਉਸ ਤਰੀਕੇ ਨਾਲ ਸਿਲੈਕਸ਼ਨ ਕਰਵਾ ਦਿੰਦੇ ਜੀ।
ਜੀ, ਕਿਹੋ ਜਿਹੀ ਰਿਕੁਆਇਰਮੈਂਟ ਸਿਲੈਕਸ਼ਨ ਕਰਵਾ।
ਬਾਈ ਹੁਣ ਫਿਰ ਇੱਕ ਵਾਰ ਦਿਖਾ ਦਈਏ ਆਪਾਂ ਵੀ ਕਿਹੜੇ ਕਿਹੜੇ ਆਪਣੇ ਕੋਲੇ ਹੈਗੇ ਨੇ।
ਹਾਂ ਹਾਂ, ਆਪਣੇ ਕੋਲੇ
ਤੇ ਆਮ ਜਿਵੇਂ ਅੱਜ ਕੱਲ੍ਹ ਨਾ ਮਾਰਕੀਟ ਦੇ ਵਿੱਚ ਇੱਕ ਪੰਜਾਬ ਦਾ ਹੁਣ ਰੂਟੀਨ ਹੀ ਬਣ ਗਿਆ, ਕੋਈ ਵੀ ਚੀਜ਼ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ, ਉਹਦੀਆਂ ਕਾਪੀਆਂ ਬਹੁਤ ਆ ਜਾਂਦੀਆਂ ਨੇ, ਤੇ ਆਪਣੇ ਕੋਲੇ ਕੀ ਫਰਕ ਉਹਨਾਂ ਨਾਲ?
ਜੀ ਬਹੁਤ ਕਾਪੀ। ਆਪਣੇ ਕੋਲੇ ਜਿਹੜੀ ਵੀ ਵੈਰਾਈਟੀ ਹੋਊਗੀ ਭਾਜੀ, ਪਹਿਲੀ ਗੱਲ ਤਾਂ ਉਹ ਲਾਈਕ ਵਧੀਆ ਕੁਆਲਿਟੀ ਦੀ ਹੋਊਗੀ, ਨੈਚੁਰਲ ਨਹੀਂ।
ਜੀ ਜੀ ਜੀ
ਨੈਚੁਰਲ ਤਾਂ ਬਹੁਤ ਔਖਾ ਪੰਜਾਬ ਦੇ ਵਿੱਚ, ਨੈਚੁਰਲ ਦਾ ਸਿਸਟਮ ਨਹੀਂ ਹੈਗਾ।
ਜੀ ਬਾਈ
ਜੇ ਨੈਚੁਰਲ ਹੈ ਆਪਾਂ ਵੇਚਦੇ ਹਾਂ, ਬਾਕੀ ਬੰਦੇ ਨੂੰ ਦੱਸ ਕੇ ਵੀ ਨੈਚੁਰਲ ਦੀ ਲਾਸਟਿੰਗ ਹੀ ਚਾਰ ਘੰਟੇ ਦੀ ਹੁੰਦੀ ਹੈ ਭਾਜੀ, ਸਿਰਫ ਚਾਰ ਘੰਟੇ ਦੀ ਲਾਸਟਿੰਗ ਨੈਚੁਰਲ ਦੀ।
ਜੀ। ਠੀਕ ਹੈ ਜੀ।
ਇਹ ਅੱਜ ਕੱਲ੍ਹ ਭੁਲੇਖਾ ਵੀ ਐਂ ਕਰਕੇ ਵੀ ਮੈਂ ਨੈਚੁਰਲ ਵੇਚਦਾ ਜਾਂ ਮੈਂ ਔਰਗੈਨਿਕ ਵੇਚਦਾ, ਮੈਂ ਨਹੀਂ ਵੇਚਦਾ ਬਈ, ਮੈਂ ਸਿੰਥੈਟਿਕ ਚੀਜ਼ ਦਿੰਦਾ।
ਠੀਕ ਹੈ,
ਹਾਂ, ਇੰਨੀ ਗਰੰਟੀ ਆ ਸਿੰਥੈਟਿਕ ਓਰੀਜਨੈਲਿਟੀ ਹੋਊਗੀ।
ਠੀਕ ਹੈ ਜੀ।
ਸਿੰਥੈਟਿਕ ਦੇ ਵਿੱਚ ਇਹੋ ਜਿਹਾ ਮਟੀਰੀਅਲ ਉਹਨਾਂ ਨੇ ਐਡ ਕੀਤਾ ਹੁੰਦਾ ਕਿ ਉਹਦੀ ਪ੍ਰੋਜੈਕਸ਼ਨ ਲਾਸਟਿੰਗ, ਜੇ ਸ਼ਨੈਲ ਬਲੂ ਡੀ ਸ਼ਨੈਲ ਵਰਸਾਚੇ ਐਲ ਵੀ ਲੈਣਾ ਨਾ, ਜੇ ਤੁਸੀਂ ਮੇਰੇ ਕੋਲ ਸਵਿਟਜ਼ਰਲੈਂਡ ਦਾ ਲਵੋਗੇ ਉਹ ਤੋਂ ਵੀ ਸਿਰਾ ਹੋਊਗਾ, ਮੇਰੀ ਗਰੰਟੀ ਹੈ ਜੀ।
ਕਿਆ ਬਾਤ ਹੈ ਜੀ। ਲਓ ਬਾਈ ਫਿਰ ਇੱਕ ਵਾਰ ਦਿਖਾ ਦਈਏ ਵੀ ਕਿਹੜੇ ਕਿਹੜੇ ਆਪਣੇ ਕੋਲੇ।
ਦੇਖੋ, ਬਾਕੀ ਤਾਂ ਆਹ ਚੀਜ਼ਾਂ ਬਹੁਤ ਪਈਆਂ ਨੇ, ਠੀਕ ਹੈ।
ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਆਪਣੇ ਕੋਲੇ ਜਿਵੇਂ ਆਹ ਊਦ ਵਨ ਸਾਡਾ hot selling, top selling perfume ਹੈ, ਇਹ ਇੱਕ ਨੰਬਰ ਤੇ ਚੱਲਦਾ।
ਠੀਕ ਜੀ।
ਇਹਦੇ ਵਿੱਚ ਅਸੀਂ ਕੀ ਕੀਤਾ ਵਿਆ, ਗੁਲਾਬ ਦਾ ਅਰਕ, ਠੀਕ ਆ, ਊਦ ਦਾ ਅਰਕ ਤੇ ਕਾਫੀ ਚੀਜ਼ਾਂ ਹੋਰ ਮਿਕਸ ਕਰਕੇ, ਫੁੱਲਾਂ ਵਾਲੀਆਂ ਮਿਕਸ ਕਰਕੇ ਇਹਨੂੰ ਬਣਾਇਆ। ਹਰੇਕ ਬੰਦਾ ਨੂੰ ਪਸੰਦ ਕਰਦਾ, ਬੁੱਢੇ ਵੀ ਪਸੰਦ ਕਰਦੇ ਆ, ਬੱਚੇ ਵੀ ਪਸੰਦ ਕਰਦੇ ਆ, ਜਵਾਨ ਵੀ ਪਸੰਦ ਕਰਦੇ ਆ, ਬੀਬੀਆਂ ਵੀ ਪਸੰਦ ਕਰਦੀਆਂ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਇਹ ਯੂਨੀਵਰਸਲ ਪਸੰਦੀਦਾ ਚੀਜ਼ ਆ ਗਈ।
ਯੂਨੀਵਰਸਲ ਟਾਈਪ ਆ, ਜਿਹੜੀ ਮਰਜ਼ੀ ਕੰਟਰੀ ਲਾ ਲਓ, ਜਿਹੜੇ ਮਰਜ਼ੀ ਸੀਜ਼ਨ ਤੇ ਲਾ ਲਓ, ਗਰਮੀਆਂ 'ਚ ਲਾ ਲਓ, ਠੰਡ 'ਚ ਲਾ ਲਓ, ਆਲ ਓਵਰ ਤਿੰਨ ਸੌ ਪੈਂਹਠ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਉਹ ਨਹੀਂ ਹੈਗਾ ਜ਼ਿਆਦਾਤਰ ਜ਼ਿਆਦਾ ਚੜ੍ਹਦਾ ਨਹੀਂ ਹੋਣਾ ਇਹ, ਸਲੋ ਸਲੋ ਕਹਿੰਦੀ ਹੈ ਜਿਵੇਂ।
ਨਾ ਸਲੋ ਸਲੋ ਮਿੰਨਾ ਮਿੰਨਾ ਚੱਲੀ ਜਾਣਾ, ਗਾਂਹ ਵਾਲੇ ਬੰਦੇ ਨੂੰ ਮੋਹਿਤ ਕਰ ਲੈਂਦਾ ਇਹ ਚੀਜ਼। ਜੇ ਤੁਸੀਂ ਲੰਘਦੇ ਜਾਓਗੇ ਤਾਂ ਪਿੱਛੇ ਹਵਾ ਛੱਡਦੇ ਜਾਓਗੇ ਵੀ ਕਿਆ ਬਾਤ ਹੈ ਯਾਰ, ਇੱਕ ਪਹਿਚਾਣ ਬਣ ਜਾਂਦੀ ਹੈ ਗਲੀ 'ਚ ਵੀ।
ਕਿਆ ਬਾਤ ਹੈ,
ਗਲੀ 'ਚ ਆਪਾਂ ਐਂਟਰ ਕਰਕੇ ਨਾ, ਯਾਰ ਬਈ ਗੁਰੀ ਬਾਈ ਆ ਗਿਆ, ਆ ਆਹ ਪਰਫਿਊਮ ਨਾਲ ਰਿਜ਼ਵਾਨ ਆ ਗਿਆ ਯਾਰ, ਆਹ ਚੀਜ਼।
ਕਿਆ ਬਾਤ ਹੈ, ਕਿਆ ਕਿਆ ਬਾਤ ਹੈ ਜੀ।
ਜੀ ਜੀ ਜੀ, ਪਹਿਚਾਣ ਬਣ ਜਾਂਦੀ ਹੈ।
ਮਤਲਬ ਬੰਦੇ ਦੀ ਪਹਿਚਾਣ ਬਣਾ ਦਿੰਦਾ ਜੀ ਬਾਈ। ਇਸ ਤੋਂ ਬਾਅਦ ਬਾਈ ਜੀ।
ਇਸ ਤੋਂ ਬਾਅਦ ਸਾਡੇ ਕੋਲੇ ਇੰਸਪਾਇਰਡ ਵਰਜਨ ਆ ਕਰੀਡ ਅਵੈਂਟਸ ਦਾ।
ਠੀਕ ਹੈ ਜੀ।
ਕਰੀਡ ਅਵੈਂਟਸ ਹੁੰਦਾ ਤੇਤੀ ਚੌਂਤੀ ਹਜ਼ਾਰ ਰੁਪਏ ਦਾ ਪਰਫਿਊਮ ਆ, ਉਹਦਾ ਅਸੀਂ ਬਣਾ ਕੇ ਦਿੰਦੇ ਆ ਕਲੋਨ ਬੈਸਟ ਕੁਆਲਿਟੀ ਦਾ, ਪੂਰੀ ਇੱਕ ਨੰਬਰ।
ਠੀਕ ਹੈ ਜੀ।
ਆਪਣੇ ਕੋਲੇ ਬੋਟਲਾਂ ਇਨ ਸਟਾਕ ਹੋ ਜਾਣਗੀਆਂ, ਉਹਦੇ ਵਿੱਚ ਹੀ ਪਾ ਕੇ ਦੇਵਾਂਗੇ।
ਜੀ
ਫਿਰ ਐਲ ਵੀ ਦੇ ਆ ਜਾਂਦੇ ਆ, ਵਰਸਾਚੇ ਦੇ ਆ ਜਾਂਦੇ ਆ। ਬਾਕੀ ਜਿਹੜੇ ਮੇਰੇ ਮੇਨ ਪ੍ਰੋਡਕਟ ਹੈ, ਆ ਗਿਆ ਮੇਨ ਪ੍ਰੋਡਕਟ ਆਪਣਾ, ਇਹ ਦਸ ਐਮ ਐਲ ਦੇ ਵਿੱਚ ਹੈ ਊਦ ਵਨ, ਇਹ ਚੱਲਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਇਹਨੂੰ ਬਾਰਾਂ ਐਮ ਐਲ 'ਚ ਵੀ ਲੈ ਸਕਦੇ ਆ, ਛੇ ਐਮ ਐਲ 'ਚ ਵੀ ਲੈ ਸਕਦੇ ਆ, ਤਿੰਨ ਐਮ ਐਲ 'ਚ ਵੀ ਲੈ ਸਕਦੇ ਆ, ਤੁਹਾਡੀ ਮਰਜ਼ੀ ਹੈ।
ਜੀ ਠੀਕ ਹੈ ਜੀ।
ਉਹ ਅਸੀਂ ਉਸ ਹਿਸਾਬ ਨਾਲ ਉਵੇਂ ਦੇ ਦਿੰਦੇ ਆ, ਤਿੰਨ, ਬਾਰਾਂ, ਛੇ, ਚੌਵੀ, ਪੰਜਾਹ, ਜੋ ਮਰਜ਼ੀ ਲੈ ਲਓ।
ਜੀ।
ਤੇ ਹੋਰ ਸਾਡੇ ਮੂਡਸ ਆ ਜਾਂਦਾ ਨਾਮ, ਆਹ ਚੀਜ਼ ਆ ਜਾਂਦੀ ਆ, ਮੂਡ ਆ ਅਰੇਬੀਅਨ ਆ ਜਾਂਦਾ, ਫੇਰ ਇੱਧਰਲੇ ਆ ਜਾਂਦੇ ਆ, ਅਲਜ਼ੈਫ ਆ ਜਾਂਦਾ ਸਾਡਾ, ਕਸਤੂਰੀ ਟਾਈਪ ਜੋ ਇਹ ਊਦ ਹੈ, ਬਹੁਤ ਵਧੀਆ ਵੈਰਾਈਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆ ਐਲ ਵੀ ਓਮਬਰੇ ਨਵਾੜ ਦਾ ਟੌਪ ਵਰਜਨ ਆ, ਜਿਹੜਾ ਕਿ ਪੰਜਾਬ ਦੇ ਵਿੱਚ ਨਹੀਂ ਮਿਲਦਾ।
ਠੀਕ ਹੈ ਜੀ।
ਐਲ ਵੀ ਓਮਬਰੇ ਨਵਾੜ ਮੇਰੇ ਕੋਲ ਨਾਰਮਲ ਵੀ ਪਿਆ, ਜਿਹੜਾ ਕਿ ਆਮ ਵਿਕਦਾ, ਉਹ ਅਸੀਂ ਸੁਜੈਸਟ ਕਰ ਘੱਟ ਕਰਦੇ ਬਾਹਰਲੇ ਬੰਦੇ ਨੂੰ, ਉਹ ਸੁਜੈਸਟ ਕਰਦੇ ਆ।
ਕਿਆ ਬਾਤ ਹੈ। ਠੀਕ ਹੈ ਜੀ। ਜੀ।
ਗੁੱਚੀ ਫਲੋਰਾ ਲੈ ਲਓ, ਕੁਛ ਲੈ ਲਓ।
ਮਤਲਬ ਵੀ ਜੇ ਗੱਲ ਕਰੀਏ ਫਿਰ ਇਹ ਜਿਹੜੇ ਬ੍ਰਾਂਡ ਨੇ, ਉਹੀ ਚੀਜ਼ਾਂ ਤੁਸੀਂ ਮਤਲਬ ਬਹੁਤ ਘੱਟ ਰੇਟ 'ਚ ਬਣਾ ਦੇਣਾ ਫਿਰ।
ਹਾਂ, ਮੈਂ ਕਿਹਾ ਜੀ ਤੁਸੀਂ ਸ਼ਾਇਦ ਤੁਸੀਂ ਮੇਰੀ ਇੰਸਟਾ ਦੇਖੀ ਹੋਊਗੀ, ਇੰਸਟਾ ਦੇ ਵਿੱਚ ਨਾ ਵਰਸਾਚੇ, ਗੁੱਚੀ, ਐਲ ਵੀ, ਟੌਮ ਫੋਰਡ, ਡਿਓਰ ਸਾਰੇ ਬ੍ਰਾਂਡ ਦੇ ਜਿੰਨਾ ਜਿਹੜੇ ਭਰਾਵਾਂ ਕੋਲੇ ਗਏ ਆ ਕੈਨੇਡਾ ਜਾਂ ਅਮਰੀਕਾ, ਉਹਨਾਂ ਰਿਵਿਊ ਚੈੱਕ ਕਰ ਲਿਓ।
ਜੀ।
ਬਾਕੀ ਜਿਹੜੇ ਵੀਡੀਓ ਦੇਖ ਰਹੇ ਉਹ ਵੀ ਚੈੱਕ ਕਰ ਲੈਣ, ਉਹ ਪਤਾ ਲੱਗ ਜੂਗਾ ਵੀ ਐਲ ਵੀ ਦਾ।
ਠੀਕ ਹੈ ਜੀ। ਤੇ
ਮੈਂ ਗੱਲਾਂ ਵੀ ਘੱਟ ਮਾਰੀਏ ਆਪਾਂ ਵੀ ਐਲ ਵੀ ਉਹ ਬੰਦੇ ਨੇ ਦੱਸਿਆ ਵੀ ਕਹਿੰਦਾ ਯਾਰ ਮੈਂ ਐਲ ਵੀ ਲਾ ਕੇ ਗਿਆ ਤੁਹਾਡੇ ਵਾਲਾ ਬੰਦਾ, ਕਹਿੰਦਾ ਯਾਰ ਐਲ ਵੀ ਤੂੰ ਲਿਆਇਆ ਕਿੱਥੋਂ ਆ, ਤੇਰੇ ਕੋਲ ਪੈਸੇ ਤਾਂ ਇੰਨੇ ਨਹੀਂ ਸੀ, ਪੰਜਾਬੀ 'ਚ ਉਹ ਮਜ਼ਾਕ ਕਰਦਾ ਸੀ ਵੀ ਤੇਰੇ ਕੋਲ ਇੰਨੇ ਤਾਂ ਪੈਸੇ ਹੈ ਨਹੀਂ, ਵੀ ਤੂੰ ਕਿੱਥੋਂ ਲਿਆਇਆ।
ਕਿਆ ਬਾਤ, ਬਿਲਕੁਲ
ਉਹ ਕਹਿੰਦਾ ਬਈ ਵੀ ਮੈਨੂੰ ਉੱਥੇ ਹੈਰਾਨੀ ਹੋਈ, ਅਚੰਭਾ ਹੋਇਆ ਵੀ ਯਾਰ ਕਿਆ ਬਾਤ ਆ, ਵੀ ਉਹੀ ਐਲ ਵੀ ਹੈ ਇਹ ਇਹ ਚੀਜ਼।
ਬਿਲਕੁਲ। ਤੇ ਬਾਈ ਜਿਵੇਂ ਹੁਣ ਦੇਖੀਏ, ਮੰਨ ਲਓ ਮੈਂ ਹੁਣ ਐਲ ਵੀ ਦੀ ਕਹਿਤਾ ਤੁਹਾਨੂੰ ਵੀ ਬਾਈ ਮੈਨੂੰ ਯਾਰ ਆਹ ਚੀਜ਼ ਬਣਾ ਕੇ ਦੇ ਦਿਓ, ਜਿਹੜਾ ਮਰਜ਼ੀ ਮੇਰਾ ਟੇਸਟ ਆ ਉਹ ਬਣ ਜੂ ਬਾਈ?
ਜੀ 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 ਬਣ ਜੂ ਜਿਹੜਾ ਮਰਜ਼ੀ। ਐਲ ਵੀ ਦਾ ਇਮੇਜੀਨੇਸ਼ਨ ਲੈ ਲਓ, ਰੋਜ਼ ਦੇ ਜ਼ਵੈਂਤ ਲੈ ਲਓ, ਐਲ ਵੀ ਓਮਬਰੇ ਨਮਾੜ ਲੈ ਲਓ, ਐਲ ਵੀ ਕੋਈ ਵੀ ਲੈ ਲਓ, ਸਭ ਮਿਲ ਜਾਣਾ।
ਠੀਕ ਹੈ ਜੀ। ਅੱਛਾ ਜੀ, ਮਤਲਬ ਜਿਹੜੀ ਵੀ ਚੀਜ਼ ਆਪਾਂ ਸੋਚ ਲਈ, ਮਤਲਬ ਉਹ ਚੀਜ਼ ਤੁਸੀਂ ਫਾਈਨਲ ਕਰਕੇ ਕਸਟਮਰ ਨੂੰ ਉਹੀ ਟੱਚ 'ਚ ਮਿਲ ਜੂਗੀ ਤੇ ਰੇਟ ਘੱਟ।
ਹੂੰ ਉਹੀ ਟੱਚ, ਰੇਟ ਘੱਟ।
ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਬਈ ਹੁਣ ਰੇਟ ਦੀ ਵੀ?
ਦੇਖੋ ਜੀ, ਜੇ ਤਾਂ ਵੈਰਾਈਟੀ ਹੁਣ ਮੰਨ ਕੇ ਚੱਲੋ ਆਪਾਂ ਕੱਪੜਿਆਂ 'ਤੇ ਲੈ ਲਈਏ ਇੱਕ ਵਾਰ ਫੋਰ ਐਗਜ਼ਾਮਪਲ, ਕੱਪੜੇ ਸੌ ਰੁਪਏ ਦੀ ਲੋਅਰ ਵੀ ਮਿਲ ਜਾਂਦੀ ਆ ਤੇ ਕੱਪੜੇ ਪੰਜ ਹਜ਼ਾਰ ਦੀ ਲੋਅਰ ਵੀ ਮਿਲ ਜਾਂਦੀ ਆ।
ਜੀ
ਉਹ ਹੁਣ ਉਹ 'ਤੇ ਫੈਬਰਿਕ, ਉਹਦੀ ਵੈਰਾਈਟੀ, ਉਹਦੀ ਕੁਆਲਿਟੀ ਦੇ ਹਿਸਾਬ ਨਾਲ ਐਂ ਆਪਣਾ ਅਤਰ ਆ।
ਬਿਲਕੁਲ ਜੀ।
ਜੇ ਤੁਸੀਂ ਨਾਰਮਲ ਕੁਆਲਿਟੀ ਲੈਣੀ ਹੈ, ਨਾਰਮਲ ਕੁਆਲਿਟੀ ਲੈਣੀ ਹੈ, ਸੌ ਡੇਢ ਸੌ ਤੋਂ ਸਟਾਰਟ ਆ, ਜਦੋਂ ਮਰਜ਼ੀ ਲੈ ਲਓ, ਸੌ ਡੇਢ ਸੌ ਰੁਪਏ ਤੋਂ ਸਟਾਰਟਿੰਗ ਹੈ ਤੇ ਉਹ ਤੁਹਾਨੂੰ ਮੈਂ ਦੇ ਦੂੰ।
ਜੀ ਜੀ ਠੀਕ ਹੈ ਜੀ। ਜੀ।
ਪਰ ਜੇ ਤੁਸੀਂ ਚੰਗੀ ਚੀਜ਼ ਲੈਣੀ ਆ, ਅੱਛੀ ਵੈਰਾਈਟੀ ਲੈਣੀ ਆ, ਜਿਵੇਂ ਹੁਣ ਸਾਡੇ ਬਾਰਾਂ ਪ੍ਰੋਡਕਟ ਹੈ, ਮੈਂ ਬਾਰਾਂ ਪ੍ਰੋਡਕਟ ਗਿਣਾ ਦਿੰਦਾ। ਊਦ ਵਨ, ਮੋਡਸ, ਆਪਣਾ ਮੂਨ ਮਸਕ, ਕ੍ਰੈਡੋਗਰਾਸ, ਆਰ ਫੋਰਟੀ, ਆਰ ਨਾਈਨਟੀ ਥ੍ਰੀ, ਠੀਕ ਹੈ, ਡੀ ਸਪੈਸ਼ਲ, ਸੀ ਸਪੈਸ਼ਲ, ਐਂ ਅਲੱਗ-ਅਲੱਗ ਸਾਡੇ ਬਾਰਾਂ ਪ੍ਰੋਡਕਟ ਸਾਡੇ ਬਣਾਏ ਹੋਏ ਆਪਦੇ ਬਲੈਂਡ ਖੁਦ ਦੇ, ਤੇ ਅਸੀਂ ਜ਼ਿਆਦਾਤਰ ਉਹ ਦਿੰਦੇ ਹਾਂ।
ਬਾਰਾਂ ਪ੍ਰੋਡਕਟ। ਠੀਕ ਹੈ ਜੀ। ਜੀ ਬਹੁਤ ਵਧੀਆ ਕੁਆਲਿਟੀ ਲੱਗੀ ਬਾਈ।
ਜੀ
ਤੇ ਸਭ ਤੋਂ ਵੱਡੀ ਗੱਲ ਹੈ ਪਾਰਸਲ ਬਹੁਤ ਤੁਸੀਂ ਰੈਡੀ ਕਰੇ ਪਏ ਨੇ ਬਾਹਰ ਵਾਲੇ, ਉੱਥੇ ਬਾਈ ਕੀ ਡਿਮਾਂਡ ਆਉਂਦੀ ਹੈ, ਕੀ ਵੱਧ ਭੇਜਦੇ ਉੱਥੇ ਫਿਰ?
ਜੀ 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 ਆ ਬਾਕੀ ਬਾਈ ਤੁਹਾਨੂੰ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਵੀ ਬਾਈ ਨਾਲ ਗੱਲਾਂ ਕਰਕੇ ਵੀ ਦੇਖ ਕੇ ਕੀ ਸਿਸਟਮ ਉਹਨਾਂ ਦਾ, ਕੀ ਪਰਫਿਊਮ ਬਣੂਗਾ।
ਠੀਕ ਹੈ ਜੀ।
ਤੇ ਬਾਕੀ ਅਸੀਂ ਕਿੱਟ ਸੈੱਟ ਦਿੰਦੇ ਹਾਂ।
ਠੀਕ ਹੈ ਜੀ।
ਕਿੱਟ ਸੈੱਟ ਦਾ ਮਤਲਬ ਚਾਰ ਪਰਫਿਊਮ, ਤਿੰਨ ਅਤਰ ਮੇਨ ਹੁੰਦੇ ਆ।
ਅੱਛਾ ਜੀ।
ਉਸ ਤੋਂ ਬਾਅਦ ਇਹਦੇ ਨਾਲ ਇੱਕ ਪੰਜਾਹ ਐਮ ਐਲ ਪਰਫਿਊਮ ਫ੍ਰੀ ਹੁੰਦਾ, ਤੇ ਸੈਂਪਲ ਫ੍ਰੀ ਹੁੰਦੇ ਆ, ਇੱਕ ਕਾਰ ਪਰਫਿਊਮ ਫ੍ਰੀ ਹੁੰਦਾ।
ਠੀਕ ਹੈ ਜੀ।
ਕਹਿਣ ਦਾ ਮਤਲਬ ਪੈਂਤੀ ਕੁ ਸੌ ਰੁਪਏ, ਦੋ ਹਜ਼ਾਰ, ਪੈਂਤੀ ਸੌ, ਤਿੰਨ ਹਜ਼ਾਰ ਤੱਕ ਦਾ ਸਮਾਨ ਫ੍ਰੀ ਹੀ ਹੁੰਦਾ ਵਿੱਚ।
ਠੀਕ ਹੈ ਜੀ।
ਹਾਂ, ਇਹ ਸਾਰੀ ਕਿੱਟ ਸੈੱਟ ਹੈ, ਇਹ ਬਾਹਰ ਜਾਂਦੀ ਹੈ ਆਪਣੀ ਮੇਨ। ਇਹਦੇ ਵਿੱਚ ਕੋਈ ਵੀ ਪਵਾ ਲਓ ਕਹਿ ਕੇ, ਬਾਕੀ ਸਾਡੀ ਮਰਜ਼ੀ ਨਾਲ ਤਾਂ ਹੁੰਦਾ ਹੀ ਹੈ।
ਠੀਕ ਹੈ ਜੀ। ਮਤਲਬ ਇਹ 'ਚੋਂ ਉਹ ਵੀ ਚੇਂਜ ਹੋ ਜਾਊਗਾ ਜਿਹੜਾ ਵੀ ਆਪਾਂ ਟੇਸਟ ਲੈਣਾ ਕੋਈ।
ਆਤਰ ਚੇਂਜ ਕਰਾ ਲਓ, ਆਹ ਟੇਸਟ ਚੇਂਜ ਕਰਾ ਲਓ, ਜੋ ਮਰਜ਼ੀ ਕਰਾ ਲਓ ਜੀ।
ਠੀਕ ਹੈ ਜੀ। ਪਰ ਉਹ ਜੇ ਗੱਲ ਕਰੀਏ ਵੀ ਇੱਕ ਆਹ ਮੰਗਾ ਲਿਆ, ਸਾਲ ਭਰ ਲੋੜ ਨਹੀਂ ਪੈਣੀ, ਹਨਾ?
ਲੋੜ ਦੀ ਸਾਰਾ ਪਰਿਵਾਰ ਲਾਈ ਜਾ
ਕੋਈ ਨਾ ਕੋਈ ਟੇਸਟ ਆਪਾਂ ਨੂੰ ਪਸੰਦ ਆਈ ਜਾਣਾ, ਪਰਿਵਾਰ 'ਚ ਅਲੱਗ-ਅਲੱਗ।
ਆ ਹੀ ਜਾਂਦਾ। ਨਹੀਂ ਵਾ ਸਾਰੇ ਹੀ ਆਉਣਗੇ ਗਰੰਟੀ ਨਾਲ, ਆਪਾਂ ਇੰਨੀ ਗਰੰਟੀ ਦਿੰਦੇ ਹਾਂ।
ਠੀਕ ਹੈ ਜੀ,
ਨਹੀਂ ਆਉਂਦੀ ਤਾਂ ਸਾਰਾ ਇਕੱਠਾ ਕਰਕੇ ਨਾ ਇੱਥੇ ਸਿੱਟ ਜਿਓ ਦੁਕਾਨ ਤੇ, ਪੈਸੇ ਲੈ ਜਾਓ।
ਕਿਆ ਬਾਤ ਹੈ ਜੀ, ਐਦੂ ਵੱਧ ਨਹੀਂ ਕਹਿ ਸਕਦੇ ਬਾਈ।
ਹੋਰ ਆਪਾਂ ਇਹ ਤੋਂ ਗਾਂਹ ਕੁਛ ਕਹਿ ਨਹੀਂ ਸਕਦੇ, ਇਹ ਤੋਂ ਵੱਧ ਨਹੀਂ ਕਹਿ ਸਕਦੇ ਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਇਹ ਵੀ ਬਾਈ ਨੇ ਇੱਕ ਬਹੁਤ ਵਧੀਆ ਪਲਾਨ ਦੱਸਤਾ। ਤੇ ਬਾਈ ਇੱਕ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੇ ਉਸ ਤੋਂ ਇਲਾਵਾ ਜਿਵੇਂ ਮੈਂ ਹੁਣ ਇੱਧਰ ਦੇਖ ਰਿਹਾ ਨਾ, ਇਹ ਲੱਕੜ ਵਗੈਰਾ ਇਹ ਕੀ ਸਿਸਟਮ ਰੱਖਿਆ, ਇਹਦੇ ਵੀ ਆਈਡੀਆ ਜ਼ਰੂਰ ਦਿਓ।
ਜੀ ਦੇਖੋ ਜੀ, ਆਪਣੇ ਬੀਬੀਆਂ ਭੈਣਾਂ ਪੁਰਾਣੇ ਜ਼ਮਾਨੇ, ਹੁਣ ਵੀ ਚਲੋ ਪਿੰਡਾਂ 'ਚ ਹੁਣ ਵੀ ਗੂਗਲ ਧੂਣੀ ਕਰ ਰਹੀਆਂ ਹੁੰਦੀਆਂ ਨੇ, ਗੂਗਲ ਧੂਣੀ ਕਰਦੀਆਂ।
ਬਿਲਕੁਲ ਜੀ।
ਇਹ ਅਰਬਾਂ ਦੀ ਸ਼ੇਖਾਂ ਦੀ ਗੂਗਲ ਧੂਣੀ, ਪੰਜਾਬੀ 'ਚ
ਠੀਕ ਹੈ ਜੀ, ਸ਼ੇਖਾਂ ਦੀ ਗੂਗਲ ਤੋਂ ਨਹੀਂ।
ਸ਼ੇਖਾਂ ਦੀ ਗੂਗਲ ਧੂਣੀ ਆ। ਵੈਸੇ ਤਾਂ ਓਰੀਜਨਲ ਲੱਕੜ ਆ ਹੁੰਦੀ ਆ,
ਠੀਕ ਹੈ ਜੀ, ਠੀਕ ਹੈ ਜੀ,
ਇਹ ਕਾਫੀ ਮਹਿੰਗੀ ਹੈ, ਸੈਂਤੀ ਅਠੱਤੀ ਹਜ਼ਾਰ ਰੁਪਏ ਨੂੰ ਦਸ ਗ੍ਰਾਮ ਹੈ ਇਹ।
ਕਿਆ ਬਾਤ ਹੈ ਜੀ।
ਹਾਂ, ਇਹ ਸ਼ੇਖ ਲੋਕ ਹੀ ਲਾਉਂਦੇ ਨੇ। ਇਹਦਾ ਰਿਫਾਈਨਡ ਅਸੀਂ ਕੱਢਿਆ ਆਹ,
ਠੀਕ ਹੈ ਜੀ, ਠੀਕ ਹੈ ਜੀ,
ਇਹ ਸਿਰਫ ਚਾਲੀ ਗ੍ਰਾਮ ਸਾਢੇ ਚਾਰ ਸੌ ਰੁਪਏ 'ਚ ਆਪਾਂ ਦਿੰਦੇ ਹਾਂ।
ਠੀਕ ਹੈ ਜੀ।
ਇਹ ਚਾਲੀ ਗ੍ਰਾਮ ਮਿਲਦੀ ਸਾਢੇ ਚਾਰ ਸੌ, ਜਿਹੜਾ ਮਰਜ਼ੀ ਲੈ ਜਾਓ, ਕੋਈ ਦਿੱਕਤ ਨਹੀਂ।
ਇਹਦੀ ਖੁਸ਼ਬੂ ਵੀ ਸਾਰਾ ਦਿਨ ਰਹਿੰਦੀ ਹੈ ਫਿਰ।
ਸਾਰਾ ਦਿਨ ਹੁਣ ਆਈ ਜਾਂਦੀ, ਆਪਾਂ ਖੋਲੀ ਹੋਈ ਇਕੱਲੀ, ਹਜੇ ਮਚਾਈ ਵੀ ਨਹੀਂ, ਆਈ ਜਾਂਦੀ ਹੈ ਨਾ,
ਠੀਕ ਹੈ ਜੀ। ਜੇ ਮਚਾਤੀ ਮਤਲਬ ਫਿਰ ਗੂਗਲ ਧੂਪ ਵਾਂਗੂ ਫਿਰ ਇਹਨੇ ਹੋਰ।
ਹੋਰ ਵਧੀਆ ਹੋਊਗੀ। ਉਹ ਮਚਾਉਣ ਵਾਲਾ ਸਿਸਟਮ ਬਾਈ ਉਹ ਉਧਰ ਸ਼ੋਅ ਕਰਾ ਦਿਓ, ਉਹ ਲੈਂਪ ਪਿਆ।
ਠੀਕ ਹੈ ਜੀ,
ਹਾਂ, ਇਹ ਲੈਂਪ ਰੂਮ 'ਚ ਲਾਓ, ਵੱਡੇ ਲੈਂਪ ਲਾਓ, ਛੋਟੇ ਲਾਓ, ਤੇ ਬਾਕੀ ਇੱਧਰ ਵੱਡੇ ਤੁਸੀਂ ਦੇਖ ਹੀ ਰਹੇ ਹੋ, ਕਾਫੀ ਵੱਡੇ ਆ।
ਠੀਕ ਹੈ ਜੀ।
ਆਪਾਂ ਗੁਰਦੁਆਰਾ ਸਾਹਿਬ 'ਚ ਧਾਰਮਿਕ ਸਥਾਨ 'ਤੇ ਲਾ ਲਓ, ਵੱਡੇ ਹਾਲਾਂ 'ਚ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਇਹ ਆਹ ਚੀਜ਼ ਪੈਂਦੀ ਹੈ ਜੀ।
ਮਤਲਬ ਕਿਤੇ ਧਾਰਮਿਕ ਸਥਾਨ ਤੇ ਲਵਾਉਣਾ ਹੈ। ਠੀਕ ਹੈ ਜੀ, ਕਿਆ ਬਾਤ ਹੈ ਜੀ। ਮਤਲਬ ਸਾਰੇ ਤਰ੍ਹਾਂ ਦੇ ਹੱਲ ਇੱਕੋ ਜਗ੍ਹਾ ਤੋਂ।
ਸਭ ਖੁਸ਼ਬੂ ਦੇ ਵਿੱਚ ਸਭ ਹੱਲ ਨੇ, ਜਿਹੜਾ ਕੋਈ ਮਰਜ਼ੀ ਲੈ ਲਓ ਜੀ।
ਠੀਕ ਠੀਕ ਹੈ ਬਾਈ। ਇੱਕ ਬਈ ਜੇ ਗੱਲ ਕਰੀਏ ਨਾ, ਕੌਨਫੀਡੈਂਸ ਤਾਂ ਕਹਿੰਦਾ ਹੁੰਦਾ ਜਦੋਂ ਨਵੇਂ ਕੱਪੜੇ ਪਾਏ ਹੋਣ, ਕੋਈ ਚੰਗਾ ਪਰਫਿਊਮ ਲੱਗਿਆ ਬੰਦੇ 'ਚ ਵੈਸੇ ਹੀ ਆ ਜਾਂਦਾ।
ਜੀ ਆ ਜਾਂਦਾ
ਪਰਸਨੈਲਿਟੀ ਨੂੰ ਬਈ ਕੋਈ ਇਨਕਰੀਜ਼ ਵੀ ਕਰਦਾ, ਮਤਲਬ ਜੇ ਕਹਿ ਦਈਏ ਆਪਣਾ ਇੱਕ
ਬਾਈ। ਤੁਸੀਂ ਆਪਾਂ ਕਈ ਦੇਖਦੇ ਹੋਵਾਂਗੇ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਦੇ ਹੁੰਦੇ ਆ, ਉਹ ਜਵਾਨ ਲੱਗਦੇ ਹੁੰਦੇ ਆ ਬਹੁਤ।
ਜੀ।
ਉਹ ਇੱਕ ਖੁਸ਼ਬੂ ਨਾਲ ਹੀ ਇਹ ਚੀਜ਼ਾਂ ਕਵਰ ਕਰ ਜਾਂਦੇ ਆ ਕਈ ਲੋਕ, ਕਈ ਕਈ ਕਿਸਮ ਦੇ ਲੋਕ ਖੁਸ਼ਬੂ ਨਾਲ ਹੀ ਕਵਰ
ਕਈ ਵਾਰ ਮਿਲਦੇ ਆ ਜਦੋਂ ਵੱਡੇ, ਕਈ ਵਾਰ ਕਿਤੇ ਮੀਟਿੰਗ ਹੁੰਦੀ ਹੈ ਕਿਸੇ ਨਾਲ, ਤਾਂ ਉਹਦੀ ਪਰਸਨੈਲਿਟੀ ਐਂ ਸੂਟ ਕਰ ਜਾਂਦੀ ਹੈ, ਖੁਸ਼ਬੂ ਆਉਂਦੀ ਹੈ ਜਾਂ ਸਿਸਟਮ ਹੁੰਦਾ,
ਹੂੰ ਹੂੰ ਸੂਟ ਕਰਦੇ ਬਾ ਉਹ ਖੁਸ਼ਬੂ ਨਾਲ ਹੀ ਉਹਨਾਂ ਦੀ ਪਰਸਨੈਲਿਟੀ ਸੂਟ ਕਰ ਜਾਂਦੀ ਆ, ਧੱਕ ਪੈ ਜਾਂਦੀ ਆ ਪੰਜਾਬੀ 'ਚ ਉਹਦੀ, ਦੂਜੇ ਬੰਦੇ ਤੇ ਕਾਬੂ ਵਾਲਾ ਕੰਮ ਹੋ ਜਾਂਦਾ ਜੀ।
ਦੂਜੇ ਬੰਦੇ ਨੂੰ ਮਤਲਬ ਕਾਬੂ 'ਚ ਕਰ ਲੈਂਦੇ ਨੇ ਜੇ ਕਹਿ ਜੀ। ਇਹ ਵੀ ਚੀਜ਼ਾਂ ਬਹੁਤ ਫਰਕ ਪਾਉਂਦੀਆਂ ਨੇ।
ਜੀ ਜੀ
ਤੇ ਲਓ ਵੀ ਦੋਸਤੋ, ਜੇਕਰ ਜਮਾ ਸਿਰੇ ਵਾਲੀ ਚੀਜ਼ ਲੈਣੀ ਆ ਨਾ, ਸਭ ਤੋਂ ਵੱਡੀ ਗੱਲ ਓਰੀਜਨੈਲਿਟੀ ਦੇ ਵਿੱਚ ਲੈਣੀ ਆ, ਬਾਈ ਹੋਰਾਂ ਦਾ ਖਾਨਦਾਨੀ ਕੰਮ ਹੈਗਾ, ਤੇ ਬਾਪੂ ਜੀ ਹੋਰੀ ਵੀ ਨਾਲ ਹੀ ਖੜੇ ਸੀਗੇ।
ਜੀ ਜੀ ਜੀ
ਤੇ ਜਿਹੜੇ ਵੀ ਮਿੱਤਰਾਂ ਨੇ ਵਧੀਆ ਕੁਆਲਿਟੀ ਦਾ ਅਤਰ ਜਾਂ ਪਰਫਿਊਮ ਲੈਣਾ, ਇੱਕ ਵਾਰ ਜੈਤੋ ਵਾਲਾ ਰਿਜ਼ਵਾਨ ਯਾਦ ਕਰ ਲਿਓ। ਬਾਈ ਦਾ ਨੰਬਰ ਸਕਰੀਨ ਤੇ ਦਿੱਤਾ, ਤੇ ਜਾਂ ਜੈਤੋ ਤੁਸੀਂ ਗੇੜਾ ਮਾਰ ਜਿਓ, ਵਿਆਹਾਂ ਦਾ ਸੀਜ਼ਨ ਹੈ, ਇੱਕ ਵਾਰ ਮੈਂ ਕਹਿਣਾ ਸਾਰਿਆਂ ਨੂੰ ਚੜਾ ਕੇ ਮਿੱਤਰਾਂ ਨੂੰ ਗੇੜਾ ਹੀ ਮਾਰ ਜਿਓ, ਫਿਰ ਜਮਾ ਤਸੱਲੀ ਬਖਸ਼ ਚੀਜ਼ ਹੋ ਜੂ।
ਹੂੰ ਕਿਹੜੇ ਮਾਰ ਇੱਕ ਵਾਰ ਤੁਸੀਂ ਬਹਿ ਕੇ ਹੀ ਚਲੇ ਗਏ ਨਾ, ਅੱਧਾ ਘੰਟਾ ਘੰਟਾ ਲੋੜ ਹੀ ਨਹੀਂ ਪੈਣੀ ਤੁਹਾਨੂੰ ਸਵੇਰ ਤੱਕ ਲਾਉਣ ਦੀ।
<laughs> ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਵੀਡੀਓ ਕਰੋ ਸ਼ੇਅਰ। ਧੰਨਵਾਦ ਜੀ।
ਧੰਨਵਾਦ।